ਸਰ, ਇਹ ਮੇਰਾ ਬਚਪਨ 'ਚ ਹੀ ਐਕਸੀਡੈਂਟ ਹੋਇਆ ਸੀ ਜੀ। ਇਹ ਦਸ ਸਾਲ ਦੀ ਉਮਰ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। ਅਰਪਣ ਬੱਸ ਜੀ ਹੈ ਅਤੇ ਮੈਂ ਉਹਨਾਂ ਦੀ ਗਿਆ ਉਹਨਾਂ ਕੋਲ ਅਤੇ ਮੈਂ ਕਿਹਾ ਜੀ, ਭਾਅ ਜੀ, ਮੈਨੂੰ ਕੰਮ ਚਾਹੀਦਾ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਕਿ ਤੂੰ ਕੰਡਕਟਰੀ ਕਰ ਸਕਦਾ? ਮੈਂ ਹਾਂਜੀ, ਮੈਂ ਕਰ ਸਕਦਾ। ਅਤੇ ਮੈਂ ਕੰਡਕਟਰੀ ਕਰਦਾ ਪਿਆ ਅਤੇ ਉਹਨਾਂ ਨੇ ਮੈਨੂੰ ਥੈਲਾ ਦਿੱਤਾ ਔਰ ਮੈਂ ਮਿਹਨਤ ਕਰਿਆ ਕਰਨਾ, ਮਿਹਨਤ ਦੀ ਖਾਇਆ ਕਰਨਾ ਅਤੇ ਔਰ ਆਪਣੇ ਬੱਚਿਆਂ ਦਾ ਗੁਜ਼ਾਰਾ ਵੀ ਕਰਿਆ ਕਰਨਾ।
ਮੁੰਡਾ ਮਿਹਨਤ ਨਾਲ ਕਮਾਏ ਕਰਦਾ ਜੀ, ਆਪਣੇ ਮਿਹਨਤ ਕਰੇ ਕਰਦਾ ਜੀ, ਆਪਣਾ ਪਰਿਵਾਰ ਪਾਲੇ ਕਰਦਾ ਜੀ। ਸਾਨੂੰ ਬੜਾ ਚੰਗਾ ਜੀ, ਸਾਡੇ ਨਾਲ ਵਧੀਆ ਰਹਿੰਦਾ ਮੁੰਡਾ।
ਬੀਤੇ ਕਈ ਦਿਨਾਂ ਤੋਂ ਤੁਸੀਂ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਵੇਗੀ, ਜਿਸ ਵਿੱਚ ਇਹ ਵੀਰ, ਜਿਸ ਦੀ ਇੱਕ ਲੱਤ ਨਹੀਂ ਹੈ, ਪਰ ਫਿਰ ਵੀ ਵੱਡੇ ਹੌਸਲੇ ਨਾਲ ਇੱਕ ਨਿੱਜੀ ਬੱਸ 'ਚ ਕੰਡਕਟਰੀ ਕਰ ਰਿਹਾ ਹੈ। ਕੰਡਕਟਰ ਅਮਨ, ਜੋ ਕਿ ਪਠਾਨਕੋਟ ਇਲਾਕੇ ਦਾ ਵਸਨੀਕ ਹੈ, ਉਸ ਨੇ Surkhab Tv ਦੀ ਟੀਮ ਨਾਲ ਗੱਲਬਾਤ ਦੌਰਾਨ ਦੱਸਿਆ ਹੈ ਕਿ ਦਸ ਸਾਲ ਦੀ ਉਮਰ ਵਿੱਚ ਇੱਕ ਹਾਦਸੇ ਦਾ ਸ਼ਿਕਾਰ ਹੋਣ ਕਰਕੇ ਲੱਤ ਕੱਟਣੀ ਪੈ ਗਈ ਸੀ, ਤਾਂ ਉਸ ਨੂੰ ਇਸ ਦਾ ਬਹੁਤ ਨੁਕਸਾਨ ਹੋਇਆ, ਪਰ ਇਸ ਵੀਰ ਨੇ ਹਿੰਮਤ ਨਾ ਹਾਰੀ। ਪਹਿਲਾਂ ਮਿਹਨਤ ਮਜ਼ਦੂਰੀ ਕੀਤੀ ਤੇ ਫਿਰ ਇੱਕ ਨਿੱਜੀ ਕੰਪਨੀ ਵਿੱਚ ਕੰਡਕਟਰ ਦੀ ਨੌਕਰੀ ਸ਼ੁਰੂ ਕੀਤੀ ਤੇ ਹੁਣ ਉਹ ਸਖਤ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ ਹੈ। ਅਮਨ ਉਹਨਾਂ ਲੋਕਾਂ ਲਈ ਇੱਕ ਵੱਡੀ ਮਿਸਾਲ ਹੈ ਜੋ ਛੋਟੀ ਜਿਹੀ ਗੱਲ ਤੇ ਦਿਲ ਛੱਡ ਕੇ ਰੱਬ ਨੂੰ ਮਿਹਣੇ ਦਿੰਦੇ ਹਨ। ਲੋੜ ਹੈ ਇਸ ਵੀਰ ਤੋਂ ਸੇਧ ਲੈ ਕੇ ਆਪਣੇ ਜੀਵਨ ਵਿੱਚ ਸੰਘਰਸ਼ ਕਰਨ ਦੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਅਮਨ ਹੈ ਜੀ।
ਅਮਨ ਜੀ, ਇਹ ਜਿਹੜੇ ਤੁਹਾਡੇ ਹਾਲਾਤ ਆ, ਕਿਸ ਤਰ੍ਹਾਂ ਬਣੇ ਹੈਗੇ?
ਸਰ, ਇਹ ਮੇਰਾ ਬਚਪਨ 'ਚ ਹੀ ਐਕਸੀਡੈਂਟ ਹੋਇਆ ਸੀ ਜੀ। ਇਹ ਦਸ ਸਾਲ ਦੀ ਉਮਰ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। ਵੀਹ ਸਾਲ ਹੋ ਗਏ ਮੇਰੇ ਐਕਸੀਡੈਂਟ ਹੋਏ ਦੇ ਨੂੰ ਅਤੇ ਮੈਂ ਛੇ ਸੱਤ ਮਹੀਨੇ ਮੰਜੇ 'ਤੇ ਵੀ ਰਿਹਾ। ਹਾਲਾਤ ਚੰਗੇ ਨਹੀਂ ਸੀ ਅਤੇ ਪਲੱਸ ਟੂ ਵੀ ਕੀਤੀ ਹੈ ਅਤੇ ਕੰਮ ਕੋਈ ਨਹੀਂ ਮਿਲਿਆ। ਬਥੇਰੇ ਵੀ ਫਾਰਮ ਵੀ ਭਰੇ, ਹੈਂਡੀਕੈਪ ਕਿਤੇ ਵੀ ਨਿਕਲਦੇ ਫਾਰਮ ਵੀ ਭਰੇ, ਸਰਕਾਰ ਨੇ ਪਰ ਨਹੀਂ ਸੁਣੀ। ਚਲੋ ਫਿਰ ਮੈਂ ਦਿਹਾੜੀਆਂ ਵੀ ਲਾਈਆਂ, ਉਹਦੇ ਵਿੱਚ ਵੀ ਨਹੀਂ ਵਾਰਾ ਖਾਧਾ ਅਤੇ ਚਲੋ ਫਿਰ ਮੈਂ ਸੋਚਿਆ ਕਿ ਹੋਰ ਕਿਤੇ ਕੰਮ ਕਰਦਾ। ਮੈਂ ਕਿਤੇ ਹੋਰ ਵੀ ਗਿਆ, ਕਿਤੇ ਕਿਸੇ ਨੇ ਕੰਮ ਨਹੀਂ ਦਿੱਤਾ। ਅਤੇ ਸਾਡੇ ਅਰਪਣ ਬੱਸ ਜੀ ਹੈ ਅਤੇ ਮੈਂ ਉਹਨਾਂ ਦੀ ਗਿਆ ਉਹਨਾਂ ਕੋਲ ਅਤੇ ਮੈਂ ਕਿਹਾ ਜੀ, ਭਾਅ ਜੀ, ਮੈਨੂੰ ਕੰਮ ਚਾਹੀਦਾ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਕਿ ਤੂੰ ਕੰਡਕਟਰੀ ਕਰ ਸਕਦਾ? ਮੈਂ ਹਾਂਜੀ, ਮੈਂ ਕਰ ਸਕਦਾ। ਅਤੇ ਮੈਂ ਕੰਡਕਟਰੀ ਕਰਦਾ ਪਿਆ ਅਤੇ ਉਹਨਾਂ ਨੇ ਮੈਨੂੰ ਥੈਲਾ ਦਿੱਤਾ ਔਰ ਮੈਂ ਮਿਹਨਤ ਕਰਿਆ ਕਰਨਾ, ਮਿਹਨਤ ਦੀ ਖਾਇਆ ਕਰਨਾ ਅਤੇ ਔਰ ਆਪਣੇ ਬੱਚਿਆਂ ਦਾ ਗੁਜ਼ਾਰਾ ਵੀ ਕਰਿਆ ਕਰਨਾ।
ਗੁਜ਼ਾਰਾ ਹੋ ਜਾਂਦਾ ਜਿਸ ਤਰ੍ਹਾਂ ਤੁਸੀਂ ਕਨੈਕਟ?
ਸਰ, ਗੁਜ਼ਾਰਾ ਤਾਂ ਨਹੀਂ ਹੁੰਦਾ, ਪਰ ਚਲੋ ਦਾਲ ਫੁਲਕਾ ਤਾਂ ਚੱਲਿਆ ਰਹਿੰਦਾ ਜੀ।
ਮੈਂ ਦੇਖਿਆ ਕਿ ਕਈ ਨੌਜਵਾਨ ਪੜ੍ਹੇ ਲਿਖੇ ਹੁੰਦੇ ਨੇ, ਲੇਕਿਨ ਕੰਮ ਨਹੀਂ ਕਰਦੇ, ਬੁਰੀ ਸੰਗਤ 'ਚ ਪੈ ਜਾਂਦੇ।
ਸਰ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਵੀਰ ਵੱਧ ਕਮਾਉਣ, ਪੜ੍ਹੇ ਲਿਖੇ ਹੈ, ਕਮਾਉਣ, ਆਪਣੇ ਮਾਤਾ ਪਿਤਾ ਨੂੰ ਵੀ ਦੇਣ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਾ ਅਤੇ ਘਰ ਕਿਸੇ ਦੇ ਅੱਗੇ ਅਧੀਨ ਨਾ ਹੋਣ ਅਤੇ ਨਾ ਕਿਸੇ ਕੋਲ ਮੰਗੇ। ਬਸ ਇਹੀ ਕਹਿਣਾ ਚਾਹੁੰਦਾ ਕਿ ਹਾਂ ਕਿ ਕਮਾਉਣ, ਵੱਧ ਤੋਂ ਵੱਧ ਕਮਾਉਣ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਵੀਨ ਹੈ ਜੀ।
ਪ੍ਰਵੀਨ ਜੀ, ਅਹ ਜਿਸ ਤਰ੍ਹਾਂ ਅਮਨ ਹੋਰੀ ਦੇਖਿਆ ਕਿ ਹੈਂਡੀਕੈਪਟ ਹੈਗੇ ਨੇ, ਲੱਤ ਕੱਟੀ ਗਈ ਦੀ ਇਹਨਾਂ ਦੀ, ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ, ਮੁੰਡਾ ਮਿਹਨਤ ਨਾਲ ਕਮਾਏ ਕਰਦਾ ਜੀ, ਆਪਣੇ ਮਿਹਨਤ ਕਰੇ ਕਰਦਾ ਜੀ, ਆਪਣਾ ਪਰਿਵਾਰ ਪਾਲੇ ਕਰਦਾ ਜੀ। ਸਾਨੂੰ ਬੜਾ ਚੰਗਾ ਜੀ, ਸਾਡੇ ਨਾਲ ਵਧੀਆ ਰਹਿੰਦਾ ਮੁੰਡਾ।
ਮਿਹਨਤ ਨਾਲ ਕਮਾਇਆ ਕਰਦਾ ਜੀ।
ਜਿਸ ਤਰ੍ਹਾਂ ਦੇਖਿਆ ਕਾਫੀ ਔਖਾ ਕੰਮ ਹੁੰਦਾ ਨਾ ਨਾ ਕੰਡਕਟਰੀ ਦਾ, ਇੱਕ ਲੱਤ ਨਹੀਂ ਹੈ।
ਹਾਂਜੀ, ਔਖਾ ਤਾਂ ਹੈ, ਔਖਾ ਤਾਂ ਹੈ ਜੀ ਕੰਮ ਔਖਾ, ਫਿਰ ਵੀ ਕਰੀ ਜਾਂਦਾ ਜੀ, ਬਹੁਤ ਸਫਲਤਾ ਕਰਦਾ ਜੀ।
ਆਮ ਦੇਖਿਆ ਬੱਚੇ ਜਿਹੜੇ ਪੜ੍ਹ ਲਿਖ ਜਾਂਦੇ ਨੇ ਲੇਕਿਨ ਬੁਰੀ ਸੰਗਤ 'ਚ ਪੈਂਦੇ ਨੇ, ਕੰਮ ਨਹੀਂ ਕਰਦੇ ਵੀ ਇਹ ਕੰਮ ਛੋਟਾ ਹੈਗਾ, ਅਸੀਂ ਨਹੀਂ ਕਰਨਾ, ਵੱਡਾ ਕੰਮ ਮਿਲਣਾ ਚਾਹੀਦਾ। ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਗੱਲ ਤੁਹਾਡੀ ਵਧੀਆ ਜੀ, ਪਰ ਲੇਕਿਨ ਮੁੰਡਾ ਹੌਸਲਾ ਨਹੀਂ ਛੱਡਦਾ ਜੀ ਆਪਣਾ ਜੀ, ਵਧੀਆ ਕੰਮ ਕਰਦਾ, ਮਿਹਨਤ ਕਰਦਾ ਜੀ, ਆਪਣੀ ਮਿਹਨਤ ਨਾਲ ਕਮਾਈ ਕਰਦਾ ਜੀ। ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਵਾਕਿਆ ਮੈਂ ਕੰਮ ਕਰਦਾ ਪਿਆ।
ਜਿਹੜੇ ਨਸ਼ਿਆਂ ਵਿੱਚ ਪੈ ਜਾਂਦੇ ਨੇ ਨੌਜਵਾਨ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਮੁੰਡੇ ਨੂੰ ਦੇਖੋ, ਮੁੰਡਾ ਵੀ ਕਿੱਦਾਂ ਮਿਹਨਤ ਕਰ ਰਿਹਾ, ਤੁਸੀਂ ਵੀ ਇੱਦਾਂ ਮਿਹਨਤ ਕਰੋ।